ਸੁਖਜਿੰਦਰ ਸਿੰਘ ਨਾਂ ਹੈ ਜੀ ਮੇਰਾ। ਇਹ ਹੋਈ ਜੀ ਕਿ ਅਸੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ, ਠੀਕ ਹੈ। ਬੱਚੇ ਨੂੰ ਸਕੂਲ ਛੱਡ ਕੇ ਅਸੀਂ ਵਾਪਸੀ ਆਏ ਤੇ ਬਾਅਦ ਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਤੁਹਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ, ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਬਲ ਸਾਫ਼ ਕਰਨ ਨਹੀਂ ਸੀ ਇਸ ਕਰਕੇ, ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ। ਉਹਨਾਂ ਨੇ ਸਾਨੂੰ ਫੋਨ ਕੀਤਾ, ਇਨਫੋਰਮ ਕੀਤਾ। ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਹੈਗਾ ਸੀ ਤੇ ਬੱਚਾ ਨਾ ਆਪਣਾ ਇੱਥੇ ਅ, ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਿਸ ਕਸਟਡੀ ਵਿੱਚ ਹੀ। ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ, ਇਨਫੋਰਮ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ, ਇੱਥੋਂ ਲੱਭਾ ਜੇ ਬੱਚਾ ਪੁਲਿਸ ਥਾਣੇ ਵੱਲੋਂ।
ਸਕੂਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ। ਕੋਈ ਵੀ ਚਲੋ ਬੱਚਾ ਹੈ, ਉਹਦਾ ਆਪਣੇ ਵਰਗਾ ਹੀ ਹੁੰਦਾ ਹੈ।
ਤੁਹਾਡਾ
ਮੇਰਾ ਨਾਮ ਰੋਸ਼ਨੀ ਹੈ।
ਕਿਆ ਗੱਲ ਪਿਤਾ?
ਬੱਚੇ ਦਾ ਨਾਮ ਪੀਟਰ ਜੀ।
ਜਿਹਦੇ ਪਿਤਾ ਦਾ ਨਾਮ?
ਪਿਤਾ ਦਾ ਨਾਮ ਗੁਰਪਿੰਦਰ ਸਿੰਘ।
ਮੁਹੱਲਾ ਕਿਹੜਾ?
ਪ੍ਰਤਾਪ ਨਗਰ।
ਕੀ ਘਟਨਾ ਹੋਈ ਹੈ?
ਘਟਨਾ ਇਹ ਕਿ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਹੀ ਇਹ ਭੱਜ ਗਿਆ ਜੀ।
ਕਿੰਨੇ ਵਜੇ ਛੱਡ ਕੇ ਆਏ?
ਸਵੇਰੇ ਛੱਡ ਕੇ ਆਏ ਨੌਂ ਵਜੇ ਦੇ ਕਰੀਬ।
ਕਿਹਦੇ ਹਵਾਲੇ ਕੀਤਾ?
ਜੋਤੀ ਮੈਡਮ ਦੇ।
ਤੇ ਮੁੜ ਕੇ ਕਿੱਥੋਂ ਮਿਲਿਆ?
ਇਹ ਇੱਥੋਂ ਥਾਣੇ ਵਾਲੇ ਚੌਂਕ ਤੋਂ ਮਿਲਿਆ ਜੀ।
ਸੂਚਨਾ ਕਿੱਦਾਂ ਮਿਲੀ ਤੁਹਾਨੂੰ?
ਸਾਨੂੰ ਸੂਚਨਾ ਇਹਨਾਂ ਦੇ ਨਾਨੀ ਨੇ ਦਿੱਤੀ ਜੀ। ਹਾਂਜੀ।
ਤੇ ਕੀ ਸਕੂਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਸਕੂਲ ਵਾਲਿਆਂ ਨੂੰ ਇਹੀ ਹੈ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ। ਹਾਂਜੀ, ਧਿਆਨ ਰੱਖਣਾ ਉਹਨਾਂ ਦਾ।
ਕੋਈ ਵੱਡਾ ਹਾਦਸਾ ਹੋ ਸਕਦਾ?
ਹਾਂਜੀ, ਵੱਡਾ ਹਾਦਸਾ ਹੋ ਸਕਦਾ ਹੈ ਲਾਪਰਵਾਹੀ ਦੇ ਨਾਲ।
ਥਾਣੇ ਆਏ ਹੋ, ਕੀ ਕਹਿੰਦੇ?
ਥਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਤੇ ਫਿਰ ਬੱਚਾ ਕਰਾਂਗੇ, ਦੇਵਾਂਗੇ ਤੁਹਾਨੂੰ।